ਗੜ੍ਹਸ਼ੰਕਰ ਦੇ ਕਸਬਾ ਸੈਲਾ ਖੁਰਦ ਦੇ 24 ਸਾਲਾ ਨੌਜਵਾਨ ਧੀਰਜ ਬੇਦੀ ਨੇ ਥਾਈਲੈਂਡ ਸ਼ਹਿਰ ਪਤਾਇਆ ਵਿਖੇ ਵਰਲਡ ਰਾਅ ਪਾਵਰ ਲਿਫਟਿੰਗ ਚੈਂਪੀਅਨਸ਼ਿਪ ਵਿੱਚ 3 ਗੋਲਡ ਮੈਡਲ ਹਾਸਲ ਕਰਨ ਦੇ ਨਾਲ ਇਲਾਕੇ ਦਾ ਨਾਂ ਤੇ ਦੇਸ਼ ਵਿਦੇਸ਼ ਵਿੱਚ ਰੋਸ਼ਨ ਕੀਤਾ ਹੈ, ਜਿਸ ਦੇ ਕਾਰਨ ਇਲਾਕੇ ਦੇ ਵਿੱਚ ਖੁਸ਼ੀ ਦਾ ਮਾਹੌਲ ਪਾਇਆ ਜਾ ਰਿਹਾ ਹੈ। ਜਾਣਕਾਰੀ ਦਿੰਦਿਆਂ ਧੀਰਜ ਬੇਦੀ ਪੁੱਤਰ ਨੀਰਜ ਕੁਮਾਰ ਬੇਦੀ, ਪਿੰਡ ਸੈਲਾ ਖੁਰਦ ਨੇ ਦੱਸਿਆ ਕਿ ਉਹਨਾਂ ਨੇ ਪਿਛਲੇ 4 ਸਾਲ ਪਹਿਲਾਂ ਸ਼ਹਿਰ ਮਾਹਿਲਪੁਰ ਦੇ ਵਿੱਚ ਆਲ ਇੰਡੀਆ ਲਿਫਟ ਚੈਂਪੀਅਨਸ਼ਿਪ ਦੇ ਵਿੱਚ ਹਿੱਸਾ ਲੈ ਕੇ ਸਫ਼ਰ ਦੀ ਸ਼ੁਰੂਆਤ ਕੀਤੀ ਸੀ, ਜਿਸ ਤੋਂ ਬਾਅਦ ਉਹਨਾਂ ਵੱਲੋਂ ਲਗਾਤਾਰ 4 ਸਾਲਾਂ ਤੋਂ ਦੇਸ਼ ਵਿਦੇਸ਼ ਦੇ ਵਿੱਚ ਜਾ ਕੇ ਗੋਲਡ ਅਤੇ ਸਿਲਵਰ ਮੈਡਲ ਹਾਸਲ ਕਰ ਚੁੱਕੇ ਹਨ। ਧੀਰਜ ਬੇਦੀ ਨੇ ਦੱਸਿਆ ਕਿ ਉਹਨਾਂ ਵੱਲੋਂ ਪਿਛਲੇ ਕੁਝ ਦਿਨ ਪਹਿਲਾਂ ਥਾਈਲੈਂਡ ਦੇ ਸ਼ਹਿਰ ਪਤਾਇਆ ਵਿੱਚ ਵਰਲਡ ਰਾਅ ਪਾਵਰ ਲਿਫਟਿੰਗ ਚੈਂਪੀਅਨਸ਼ਿਪ ਵਿੱਚ 197 ਕਿਲੋ ਅਤੇ 142 ਕਿਲੋ ਬੈਂਚ ਪ੍ਰੈਸ ਅਤੇ ਡੈਡਲਿਫਟ ਲਗਾ ਕੇ 3 ਗੋਲਡ ਮੈਡਲ ਜਿੱਤੇ ਹਨ ਅਤੇ ਸਟਾਰ ਗਨ ਮੈਨ ਦਾ ਖਿਤਾਬ ਆਪਣੇ ਨਾਮ ਕੀਤਾ।
ਨਾਮ ਧੀਰਜ ਬੇਦੀ ਹੈ। ਮੈਂ ਪਿੰਡ ਸੈਲਾ ਖੁਰਦ ਰਹਿਣ ਵਾਲਾ ਹਾਂ। ਮੇਰੀ ਉਮਰ 24 ਸਾਲ ਹੈ। ਮੈਂ ਪਿਛਲੇ 4 ਸਾਲਾਂ ਤੋਂ ਪਾਵਰ ਲਿਫਟਿੰਗ ਗੇਮ ਨਾਲ ਜੁੜਿਆ ਹੋਇਆ ਹਾਂ। ਇਸ ਵਿੱਚ ਮੈਂ ਬਹੁਤ ਸਾਰੇ ਮੈਡਲ ਪ੍ਰਾਪਤ ਕੀਤੇ ਹਨ। ਇਸ ਦੀ ਸ਼ੁਰੂਆਤ ਮੈਂ ਮਾਲਪੁਰ ਤੋਂ ਆਲ ਇੰਡੀਆ ਡੈਡਲਿਫਟ ਚੈਂਪੀਅਨਸ਼ਿਪ ਤੋਂ ਸ਼ੁਰੂ ਕੀਤੀ ਸੀ, ਜਿਸ ਵਿੱਚ ਮੇਰਾ ਥਰਡ ਮੈਡਲ ਹੋਇਆ ਸੀ। ਇਸ ਤੋਂ ਬਾਅਦ ਮੈਂ ਲੁਧਿਆਣੇ ਵਿੱਚ WBC under ਖੇਡਿਆ ਸੀਗਾ, ਉਸ ਦੇ ਵਿੱਚ ਵੀ ਮੇਰੇ 3 ਗੋਲਡ ਮੈਡਲ ਸੀ। ਉਸ ਤੋਂ ਇਲਾਵਾ ਮੈਂ ਗੁਜਰਾਤ, ਛੱਤੀਸਗੜ੍ਹ, ਬਿਲਾਈ, ਮਹਾਰਾਸ਼ਟਰ ਵਿੱਚ ਖੇਡ ਚੁੱਕਿਆ ਹਾਂ, ਜਿਸ ਵਿੱਚ ਮੇਰੇ ਕੋਲ ਟੋਟਲ ਨੈਸ਼ਨਲ ਦੇ 17 ਗੋਲਡ ਮੈਡਲ ਅਤੇ ਸਟੇਟ ਦੇ ਵਿੱਚ ਮੇਰੇ ਕੋਲ 29 ਗੋਲਡ ਮੈਡਲ ਨੇ ਅਤੇ ਮੇਰੇ ਕੋਲ 5 ਵਰਲਡ ਸਟਰੋਂਗਮੈਨ ਦੇ ਵਿੱਚ ਵੀ ਮੈਡਲ ਹਾਸਲ ਕੀਤੇ ਹੋਏ ਨੇ ਮੈਂ। ਅਤੇ ਪਿਛਲੇ 14, 15, 16 ਦਸੰਬਰ ਨੂੰ ਆਲ ਇੰਡੀਆ ਦੇ ਵਿੱਚ ਜੋ ਆਪਣੀ ਇੰਡੀਆ ਸਰਕਾਰ ਸ਼ੁਰੂ ਕਰਦੀ ਖੇਡ ਮੰਤਰਾਲੇ ਵਿੱਚ ਮੇਰੇ 3 ਗੋਲਡ ਮੈਡਲ ਸੀ। ਉਸ ਤੋਂ ਬਾਅਦ ਮੇਰੀ ਸਿਲੈਕਸ਼ਨ ਹੋਈ ਥਾਈਲੈਂਡ ਵਾਸਤੇ, ਵਿੱਚ ਮੇਰੇ 3 ਗੋਲਡ ਮੈਡਲ ਸੀ ਅਤੇ ਇਹਦੇ ਵਿੱਚ ਮੈਂ 140 ਕਿਲੋ ਦੀ ਬੈਂਚ ਪ੍ਰੈਸ, 240 ਕਿਲੋ ਡੈਡਲਿਫਟ ਅਤੇ 197 ਕਿਲੋ ਸਕੁਐਟ ਲਾ ਕੇ 3 ਗੋਲਡ ਮੈਡਲ ਅਤੇ ਡੈਡਲਿਫਟ ਵਿੱਚ ਸਟਰੋਂਗਮੈਨ ਦਾ ਖਿਤਾਬ ਹਾਸਲ ਕੀਤਾ ਹੈ ਅਤੇ ਮੇਰੀ ਹੁਣ ਜਰਮਨ ਵਾਸਤੇ ਸਿਲੈਕਸ਼ਨ ਹੋਈ ਹੈ।
ਜਿਹੜਾ ਹੁਣ ਮੈਡਲ ਤੁਸੀਂ ਹਾਸਲ ਕੀਤੇ, ਕਿੱਥੇ ਹੋਈ ਸੀ ਕੰਪੀਟੀਸ਼ਨ?
ਇਹ ਬੈਂਕਾਕ ਦੇ ਸ਼ਹਿਰ ਪਤਾਇਆ ਵਿੱਚ ਹੋਈ ਸੀਗੀ, ਜੋ 22, 23, 24 ਦਸੰਬਰ ਨੂੰ ਚੱਲੀ ਸੀ ਉੱਥੇ।
ਕਿੰਨੇ ਮਤਲਬ ਬੱਚੇ ਨੇ ਪਾਰਟੀਸਪੇਟ ਵਗੈਰਾ ਕੀਤਾ ਸੀ?
ਇੱਥੇ ਟੋਟਲ 17 ਕੰਟਰੀ ਨੇ ਭਾਗ ਲਿਆ ਸੀ ਅਤੇ ਮੇਰੇ ਵੇਟ ਦੇ ਵਿੱਚ 37 ਮੁੰਡੇ ਸੀ।
ਕੀ ਤੁਸੀਂ ਹੁਣ ਕਿਹੜਾ ਮੈਡਲ ਹਾਸਲ ਕੀਤਾ ਹੈ?
ਮੈਂ ਤਿੰਨਾਂ ਵਿੱਚ ਫੁੱਲ ਪਾਵਰ ਲਿਫਟਿੰਗ ਵਿੱਚ, ਬੈਂਚ ਪ੍ਰੈਸ, ਡੈਡਲਿਫਟ ਵਿੱਚ, ਤਿੰਨਾਂ 'ਚ ਗੋਲਡ ਮੈਡਲ ਪ੍ਰਾਪਤ ਕੀਤਾ ਹੈ।
ਧੀਰਜ ਕੁਮਾਰ ਬੇਦੀ ਹੈ ਜੀ। ਮੇਰਾ ਬੇਟਾ ਧੀਰਜ ਬੇਦੀ ਥਾਈਲੈਂਡ ਵਿੱਚ ਜਿੱਤ ਗਿਆ ਜੀ, 3 ਗੋਲਡ ਮੈਡਲ ਲੈ ਕੇ ਆਇਆ ਜੀ, ਇੱਕ ਸਟਰੋਂਗਮੈਨ ਦੀ ਟਰੋਫੀ ਲੈ ਕੇ ਆਇਆ ਜੀ। ਮੈਨੂੰ ਬਹੁਤ ਖੁਸ਼ੀ ਹੋਈ।
ਕਿੰਨਾ ਟਾਈਮ ਹੋ ਗਿਆ ਜੀ? ਇਹ ਮਿਹਨਤ ਵੀ ਤੁਸੀਂ ਬਹੁਤ ਕੀਤੀ ਹੋਣੀ ਮੁੰਡੇ ਨੂੰ ਇਹਦੇ ਲਈ।
ਹਾਂਜੀ, 4 ਸਾਲ ਹੋ ਗਏ ਜੀ ਲੱਗੇ। ਤੇ ਸਾਡੇ ਤੇ ਵਧਾਈਆਂ ਦੇਣ ਵਾਲੇ ਕਾਫੀ ਬੰਦੇ, ਸਾਡੇ ਸੱਜਣ ਮਿੱਤਰ, ਸਾਡੇ ਸਰਪੰਚ ਸਾਹਿਬ ਸਾਨੂੰ ਖੁਸ਼ੀ ਕਰਕੇ ਸਾਨੂੰ ਵਧਾਈਆਂ ਦੇਣ ਵਾਸਤੇ ਆਏ ਆ ਜੀ, ਬਹੁਤ ਬਹੁਤ।
ਧੀਰਜ ਬੇਦੀ ਇੱਕ ਮਿਹਨਤੀ ਪਰਿਵਾਰ ਦਾ ਬੱਚਾ ਹੈ, ਜਿਹੜਾ ਕਿ 4-5 ਸਾਲ ਤੋਂ ਲਗਾਤਾਰ ਵੇਟ ਲਿਫਟਿੰਗ ਦਾ ਕੰਮ ਕਰ ਰਿਹਾ ਹੈ। ਸਕੂਲ ਵਿੱਚ ਵੀ ਅੱਵਲ ਆਉਂਦਾ ਰਿਹਾ ਹੈ, ਕਾਲਜ ਵਿੱਚ ਵੀ ਅੱਵਲ ਆਉਂਦਾ ਰਿਹਾ ਹੈ ਤੇ ਬਾਹਰ ਵੀ ਇਹ ਜਿੱਥੇ ਵੀ ਜਾਂਦਾ ਹੈ ਤੇ ਪਹਿਲਾ ਨੰਬਰ ਲੈ ਕੇ ਆਉਂਦਾ ਹੈ। ਇਸ ਤੋਂ ਪ੍ਰੇਰਨਾ ਮਿਲਦੀ ਹੈ ਕਿ ਨੌਜਵਾਨ ਜਿਹੜੇ ਨਸ਼ਿਆਂ ਤੋਂ ਬਚੇ ਰਹਿਣ ਤੇ ਇਸੇ ਤਰ੍ਹਾਂ ਜਿਸ ਤਰ੍ਹਾਂ ਧੀਰਜ ਬੇਦੀ ਨੇ ਸੈਲੇ ਦਾ ਨਾਂ, ਗੜ੍ਹਸ਼ੰਕਰ ਦਾ ਨਾਂ, ਹੁਸ਼ਿਆਰਪੁਰ ਦਾ ਨਾਂ ਰੋਸ਼ਨ ਕੀਤਾ ਹੈ, ਇਸੇ ਤਰ੍ਹਾਂ ਇੰਡੀਆ ਦਾ ਨਾਂ ਰੋਸ਼ਨ ਕਰਨ।
ਮੈਨੂੰ ਬਹੁਤ ਖੁਸ਼ੀ ਹੈ ਆਪਣੇ ਪੋਤੇ ਤੇ। ਇਹ ਬਹੁਤ ਹੀ ਇੱਕ ਮੇਰਾ ਲਾਡਲਾ ਸਮਝ ਲਓ ਕਿ ਜਿਹਨੇ ਮੈਨੂੰ ਖੁਸ਼ ਕਰਿਆ ਹੈ। ਪਹਿਲਾਂ ਇਹ ਮੇਰੇ ਨਾਲ ਹੀ ਗੱਲ ਕਰਦਾ ਹੈਗਾ, ਮੇਰੇ ਬਹੁਤ ਇੱਜ਼ਤ ਕਰਦਾ ਹੈ। ਮੈਂ ਕਹਿੰਦੀ ਹਰੇਕ ਦੇ ਮਾਂ ਬਾਪਾਂ ਦਾ ਇੱਦਾਂ ਦਾ ਹੀ ਬੱਚਾ ਹੋਣਾ ਚਾਹੀਦਾ ਹੈ, ਆਪਣੇ ਬਜ਼ੁਰਗਾਂ ਦੀ, ਆਪਣੇ ਬੜਿਆਂ ਦੀ, ਮਾਂ ਬਾਪ ਦੀ ਇੱਛਾ ਨੂੰ ਪੂਰੀ ਕਰੇ। ਸੋ ਇਹਨੇ ਮੈਨੂੰ ਕਰਕੇ ਦੱਸਿਆ, ਮੈਨੂੰ ਇਹਦੇ ਉੱਪਰ ਬਹੁਤ ਮਾਣ ਹੈ।
ਮੇਰਾ ਨਾਂ ਅਨੂ ਹੈ। 4 ਸਾਲ ਤੋਂ ਮੇਰਾ ਬੇਟਾ ਇਸ ਪਾਵਰ ਲਿਫਟਿੰਗ ਦੇ ਨਾਲ ਜੁੜਿਆ ਹੋਇਆ ਹੈ। ਸਾਨੂੰ ਅੱਜ ਉਹਦੇ ਉੱਤੇ ਬਹੁਤ ਮਾਣ ਹੈ ਕਿ ਉਹ ਜਦੋਂ ਵੀ ਜਾਂਦਾ ਇੱਕ ਸਾਡੇ ਵਾਸਤੇ ਇੱਕ ਮਾਣ ਦਾ ਕੰਮ ਕਰਕੇ ਆਉਂਦਾ ਹੈ ਕਿ ਇਸ ਵਾਰ ਵੀ ਗੋਲਡ ਮੈਡਲ ਲੈ ਕੇ ਆਇਆ ਸੀ। ਇਸ ਲਈ ਸਾਡੇ ਆਪਣੇ ਬੱਚੇ 'ਤੇ ਬਹੁਤ ਸਾਨੂੰ ਪ੍ਰਾਊਡ ਆ।